ਹੋ ਚੁੱਕੇ ਨੇ। ਅਸੀਂ ਇਸ BASSI SHOW ਦੇ ਵਿੱਚ ਜਿੰਨੇ ਵੀ ਦੁਨੀਆ ਦੇ ਵਿੱਚ ਬੈਠੇ ਲੋਕ PUNJAB ਪ੍ਰਤੀ ਦੇਖਿਆ ਜਾਵੇ ਕਿ ਚਿੰਤਤ ਨੇ, ਫਿਕਰਮੰਦ ਨੇ, ਬਹੁਤ ਚੰਗੀ ਗੱਲ ਹੈ। ਆਪਣੀ ਜ਼ਿੰਦਗੀ ਦੇ ਵਿੱਚ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਮਦਦ ਕਰ ਰਹੇ ਨੇ, ਹਰ ਇੱਕ ਵਿਅਕਤੀ ਨੂੰ ਕਰਨੀ ਚਾਹੀਦੀ ਹੈ। ਜੇ ਤੁਹਾਡੇ ਕੋਲ ਪੈਸੇ ਦੇ ਤੌਰ ਤੇ ਤੁਸੀਂ ਹੱਥ ਤੁਹਾਡਾ ਹੱਥ ਤੰਗ ਹੈ, ਤੁਸੀਂ ਮਦਦ ਨਹੀਂ ਕਰ ਸਕਦੇ, ਤਾਂ ਤੁਸੀਂ ਮਦਦ ਜਿਹੜੀ ਹੈ as a volunteer, as a physically ਤੌਰ ਤੇ ਜਾ ਕੇ ਕਰ ਸਕਦੇ ਹੋ, ਕਰਨੀ ਚਾਹੀਦੀ ਵੀ ਹੈ। ਪਰ ਅਸੀਂ ਇੱਕ ਬੇਨਤੀ ਕਰਨੀ ਚਾਹਾਂਗੇ ਕਿ ਕੁਝ ਸਾਡੇ ਲੋਕ ਐਸੇ ਲੋਕ ਨੇ, ਵੈਰੀ ਵੈਲ ਨੋਨ ਪਰਸਨੈਲਿਟੀਜ਼ ਨੇ, ਕੁਝ ਸੰਸਥਾਵਾਂ ਨੇ ਜਿਹੜੀ ਕਿ ਸਿਰਫ ਤੇ ਸਿਰਫ ਆਪਣਾ ਨਾਮ ਚਮਕਾਉਣਾ ਚਾਹੁੰਦੀਆਂ ਨੇ। ਨਾ ਉਹਨਾਂ ਨੇ ਧੇਲਾ ਦਿੱਤਾ ਤੇ ਨਾ ਦੇਣਾ ਆ। ਸਿਰਫ ਤੇ ਸਿਰਫ ਫੇਸਬੁੱਕ ਤੇ ਆਣ ਕੇ ਸਾਡੀ ਟੀਮ ਕੰਮ ਕਰ ਰਹੀ ਹੈ ਜੀ, ਅਸੀਂ ਆਪਣੀ ਟੀਮ ਭੇਜ ਦਿੱਤੀ ਹੈ। ਕਿਹੜੀ ਤੁਹਾਡੀ ਟੀਮ ਹੈ, ਕਿਹੜੀ ਤੁਹਾਡੀ ਟੀਮ ਕੰਮ ਕਰ ਰਹੀ ਹੈ? ਤੁਸੀਂ ਇੱਕ ਗਾਉਣ ਵਾਲੇ ਹੋ ਜਾਂ ਢੋਲ ਢੋਲਕੀਆਂ ਛੈਣਿਆਂ ਵਾਲੇ ਹੋ, ਔਰ ਤੁਸੀਂ ਕਿੰਨਾ ਕਰੋੜਾਂ ਰੁਪਈਆ ਜਿਹੜਾ ਦਿੱਤਾ, ਦੱਸੋ ਕਿਹਨੂੰ ਦਿੱਤਾ ਆ? ਔਰ ਇਹ ਸਾਰਾ ਕੁਝ ਤੁਹਾਨੂੰ ਗਵਰਨਮੈਂਟ ਰਾਹੀਂ ਜਾਂ ਡੀਸੀ ਨੇ ਦੇਣਾ ਚਾਹੀਦਾ ਆ, ਔਰ ਤੁਹਾਨੂੰ ਇਹ ਪੈਸਾ ਡੀਸੀ ਰਾਹੀਂ ਪਹੁੰਚਾਓ, ਜਿਹੜਾ ਉਸ ਜ਼ਿਲ੍ਹੇ ਦਾ ਡਿਸਟ੍ਰਿਕਟ ਕਮਿਸ਼ਨਰ ਹੈ, ਜਿਹੜਾ ਡੀਸੀ ਹੈ। ਔਰ ਜਾਂ ਫਿਰ ਤੁਸੀਂ PUNJAB ਸਰਕਾਰ ਦੇ ਨਾਲ ਤਾਲਮੇਲ ਕਰੋ, PUNJAB ਦੇ ਮੁੱਖ ਮੰਤਰੀ ਦੇ ਵੱਲੋਂ ਵੀ ਜਿਹੜਾ ਆ ਉਹ ਫੰਡ ਇਕੱਠਾ ਕਰਨ ਦਾ ਉਹਨਾਂ ਦਾ ਅਕਾਊਂਟ ਆ, ਉਹਦੇ ਵਿੱਚ ਪਾਓ ਔਰ ਲੋਕਾਂ ਨੂੰ ਸਾਫ਼ ਸਾਫ਼ ਦੱਸੋ ਕਿ ਆਹ ਆਹ ਪਿੰਡ ਨੇ। ਕਿਸੇ ਨੇ ਐਸੇ ਕਲਾਕਾਰ ਨੇ ਜਿਹੜੇ ਦੱਸਿਆ ਪੰਦਰਾਂ ਵੀਹ ਪਿੰਡ ਅਸੀਂ ਲਏ ਆ, ਅਸੀਂ ਇੰਨੇ ਟਰੈਕਟਰ ਭੇਜੇ, ਦੱਸੂਗਾ ਕਿ ਇਹ ਟਰੈਕਟਰ ਅਸੀਂ ਕਿਹਨੂੰ ਦਿੱਤੇ ਆ ਔਰ ਕਿੰਨਾ ਕਰੋੜ ਰੁਪਈਆ ਕਿਹਨੂੰ ਦਿੱਤਾ ਆ। ਔਰ ਇਹ ਤੁਹਾਨੂੰ ਸਾਰਾ ਕੁਝ ਪਬਲਿਕ ਦੇ ਵਾਸਤੇ ਡਿਸਕਲੋਜ਼ ਕਰਨਾ ਚਾਹੀਦਾ ਆ। ਮੈਂ ਕਿਉਂ ਕਹਿ ਰਿਹਾ? ਮੈਂ ਤਦ ਕਹਿ ਰਿਹਾ ਕਿ ਜਿਨ੍ਹਾਂ ਪਰਿਵਾਰਾਂ ਨੂੰ ਹਾਲ ਤੱਕ ਤਾਂ ਕੁਝ ਐਸੇ ਪਿੰਡ ਨੇ ਜਿੱਥੇ ਕਿ ਰਾਸ਼ਨ ਵੀ ਨਹੀਂ ਪਹੁੰਚਾ, ਜਿਨ੍ਹਾਂ ਨੂੰ ਹਾਲੇ ਖੰਡ ਦੀ ਲੋੜ ਹੈ, ਚਾਹ ਪੱਤੀ ਦੀ ਲੋੜ ਹੈ, ਆਟੇ ਦੀ ਲੋੜ ਹੈ, ਦਾਲਾਂ ਦੀ ਲੋੜ ਹੈ, ਮਸਾਲਿਆਂ ਦੀ ਲੋੜ ਹੈ, ਮੈਟਰਸ ਦੀ ਲੋੜ ਹੈ, ਬੈੱਡ ਦੀ ਲੋੜ ਹੈ, ਸੌਣ ਨੂੰ ਹਾਲੇ ਭੁੰਜੇ ਪੈਂਦੇ ਨੇ, ਉਹ ਉਹਨਾਂ ਦੀਆਂ ਬੈੱਡ ਸ਼ੀਟਸ ਵੀ ਨਹੀਂ ਹੈ, ਬੱਚਿਆਂ ਦੇ ਕੱਪੜੇ ਵੀ ਨਹੀਂ ਹੈ, ਔਰ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਦਾਲਾਂ ਵੀ ਚਾਹੀਦੀਆਂ ਨੇ, ਆਟਾ ਵੀ ਚਾਹੀਦਾ ਹੈ, ਉਹਨਾਂ ਨੂੰ ਹੋਰ ਮਹੀਨਿਆਂ ਬਾਅਦ ਅਗਲੀ ਫਸਲ ਜਿਹੜੀ ਬੀਜਣੀ ਆ ਉਹਦੇ ਵਾਸਤੇ ਬੀਜ ਵੀ ਚਾਹੀਦੇ ਆ। ਇਹ ਅੱਜੇ ਕੰਮ ਨਹੀਂ ਖਤਮ ਹੋ ਜਾਣਾ। ਸੋ ਤੁਸੀਂ ਸਾਫ਼ ਸਪਸ਼ਟ ਕਹੋ, ਵੀਹ ਪਿੰਡਾਂ ਨੂੰ ਜ਼ਰੂਰੀ ਨਹੀਂ, ਭਾਵੇਂ ਤੁਸੀਂ ਦੋ ਪਿੰਡ ਭਾਵੇਂ ਇੱਕ ਪਿੰਡ ਹੀ ਲਓ। ਹੁਣ ਇੱਕ ਪਿੰਡ ਦੇ ਵਿੱਚ ਵੀਹ ਘਰ ਨੇ, ਤੀਹ ਘਰ ਨੇ, ਚਾਲੀ ਘਰਾਂ ਦਾ ਉਜਾੜਾ ਹੋ ਚੁੱਕਾ। ਕੀ ਤੁਸੀਂ ਇੱਕ ਪਿੰਡ 'ਚ ਵੀਹ ਪਿੰਡਾਂ ਦੇ ਵਿੱਚ ਚਾਲੀ ਘਰ ਆ ਤੇ ਚਾਲੀ ਤੇ ਵੀਹ ਅੱਠ ਸੌ ਘਰ ਬਣਾ ਦੋਗੇ? ਨਹੀਂ ਬਣਾਓਗੇ। ਇਹ ਸਭ ਝੂਠ ਹੈ। ਜੇ ਬਣਾਓਗੇ ਦੱਸੋ ਕਿਹੜੇ ਕਿਹੜੇ ਪਿੰਡ ਆ ਤੇ ਕਿਹਨਾਂ ਕਿਹਨਾਂ ਪਰਿਵਾਰਾਂ ਦੇ ਨਾਲ ਅਸੀਂ ਗੱਲ ਕਰਾਂਗੇ।
ਸੋ ਮੇਰੀ ਬੇਨਤੀ ਇਹ ਹੈ ਕਿ ਤੁਸੀਂ ਜਿਹਨਾਂ ਲੋਕਾਂ ਨੇ ਇਸ ਕੰਮ ਦੇ ਵਿੱਚ ਆਪਣੀ ਮਦਦ ਦੇਣੀ ਆ, ਕਿਤੇ ਇਹ ਨਾ ਹੋਣ ਕਿ ਉਹ ਸੋਚ ਲੈਣ, ਉਹਨਾਂ ਨੇ ਮਨ ਵਿੱਚ ਇਹ ਗੱਲ ਬੈਠ ਜਾਵੇ ਕਿਤੇ ਕਿ ਭਾਈ ਪੈਸਾ ਬਹੁਤ ਇਕੱਠਾ ਹੋ ਗਿਆ, ਹੁਣ ਤਾਂ ਲੋੜ ਨਹੀਂ ਗੀ। ਜਦੋਂ ਕਦੇ ਕੋਈ ਹੋਰ ਐਸੀ ਆਫਤ ਆਈ, ਕੁਦਰਤ ਦਾ ਕੁਛ ਨਹੀਂ ਪਤਾ ਕਿਹੜੇ ਵੇਲੇ ਕੀ ਕੁਛ ਵਾਪਰ ਜਾਂਦਾ ਕਿਸੇ ਵੀ ਦੇਸ਼ ਵਿੱਚ, ਤਾਂ ਉਦੋਂ ਮਦਦ ਕਰ ਦੇਵਾਂਗੇ। ਇਹ ਨਾ ਹੋਵੇ ਕਿ ਕਿਸੇ ਨੂੰ ਕੁਝ ਵੀ ਨਾ ਨਾ ਮਿਲੇ ਔਰ ਇਹਨਾਂ ਦੀਆਂ ਫੋਕੀਆਂ ਅਨਾਉਂਸਮੈਂਟਾਂ ਦੇ ਸਿਰ ਤੇ ਹੀ ਇਹ ਲੋਕ ਗੁਜ਼ਾਰਾ ਕਰਨ। ਜੋ ਅਸੀਂ ਇਸ ਆਪਣਾ ਪਿਛੋਕੜ ਦੇਖੀਏ ਤਾਂ ਲੋਕਾਂ ਨਾਲ ਇਸ ਤਰ੍ਹਾਂ ਹੀ ਪਹਿਲਾਂ ਬੀਤੀ ਆ। ਸੋ ਐਨੀਵੇ, ਅਸੀਂ ਚਾਹਾਂਗੇ ਕਿ ਤੁਸੀਂ ਵੱਧ ਤੋਂ ਵੱਧ ਮਦਦ ਕਰੋ, ਜਿੰਨੀ ਕਰ ਸਕਦੇ ਹੋ ਉਨੀ ਕਰੋ, ਅਤੇ ਜਿਹੜੀ ਮਦਦ ਕੀਤੀ ਹੈ ਲੋਕਾਂ ਨੂੰ ਦੱਸੋ ਕਿ ਆਹ ਆਹ ਫੰਡ ਇੱਥੇ ਇੱਥੇ ਅਸੀਂ ਇਹਨਾਂ ਨੇ ਪਿੰਡਾਂ ਨੂੰ ਭੇਜਿਆ ਤੇ ਭੇਜਣ ਜਾ ਰਹੇ ਹਾਂ, ਤਾਂ ਆਹ ਸਾਡਾ ਸਿਸਟਮ ਜਿਹਨੂੰ ਅਸੀਂ ਅਪਣਾ ਰਹੇ ਹਾਂ। ਸੋ ਗੌਰਮੈਂਟ ਜਿਹੜੇ ਬਾਹਰਲੇ ਦੇਸ਼ਾਂ ਵਿੱਚੋਂ ਪੈਸੇ ਜਾਣਾ, ਇਹ ਗੌਰਮੈਂਟ ਨੇ ਇਹ ਵੀ ਚੈੱਕ ਕਰਨਾ ਹੈ, ਟ੍ਰਾਂਜੈਕਸ਼ਨ ਜਿਹੜੀ ਹੈ ਪ੍ਰੋਪਰ ਹੋਣੀ ਚਾਹੀਦੀ ਹੈ। ਕੁਝ ਇਹੋ ਜਿਹੀਆਂ ਤੁਹਾਨੂੰ ਪਤਾ ਕਿ ਐਸੇ ਲੋਕ ਨੇ ਜਿਹੜੇ ਕਿ ਕੁੜੱਤਣ ਰੱਖਦੇ ਨੇ ਆਪਣੇ ਦੇਸ਼ ਪ੍ਰਤੀ। ਅਸੀਂ ਨਹੀਂ ਚਾਹੁੰਦੇ ਕਿ ਉਹ ਲੋਕ ਗਲਤ ਤਰੀਕੇ ਦੇ ਨਾਲ ਕੁਝ ਇਹੋ ਜਿਹਾ ਕੰਮ ਸ਼ੁਰੂ ਕਰ ਦੇਣ ਜਿਹਦੇ ਨਾਲ ਸ਼ਾਂਤੀ ਜਿਹੜੀ ਭੰਗ ਹੋਵੇ ਅਤੇ ਏਕਤਾ ਜਿਹੜੀ ਹੈ ਉਹ ਦਾ ਨੁਕਸਾਨ ਇਹ ਲੋਕ ਕਰ ਦੇਣ। ਅਸੀਂ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਆ ਅਤੇ ਇਸ ਦੁੱਖ ਦੇ ਵਿੱਚ ਅਸੀਂ ਇੱਕ ਦਾਰੂ ਬਣ ਕੇ ਇੱਕ ਉਹਨਾਂ ਦਾ ਇਲਾਜ ਕਰਨਾ ਆ, ਉਹਨਾਂ ਨੂੰ ਦਵਾਈਆਂ ਵੀ ਪਹੁੰਚਾਉਣੀਆਂ ਆ। ਸੋ ਉਹਨਾਂ ਦਾ ਘਰੇਲੂ ਜਿਹੜਾ ਨੁਕਸਾਨ ਹੋਇਆ ਉਹ ਵੀ ਆਪਾਂ ਪੂਰਾ ਕਰਨਾ, ਰਸੋਈ ਵਾਲਾ ਵੀ, ਬੈੱਡਰੂਮ ਵਾਲਾ ਵੀ ਅਤੇ ਉਹਨਾਂ ਦੇ ਪਸ਼ੂਆਂ ਦਾ ਵੀ। ਬੜੀ ਮਿਹਰਬਾਨੀ। ਅਸੀਂ ਆ ਰਹੇ ਹਾਂ ਵਾਪਸ ਇਹਨਾਂ ਸੈਸ਼ਨ ਤੋਂ ਬਾਅਦ ਅਸੀਂ।